ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਸਾਡੇ ਸਾਈਬਰ ਸੈੱਲ ਦੇ ਇੰਚਾਰਜ ਇੰਸਪੈਕਟਰ ਰਾਜਵੀਰ ਕੌਰ ਨੇ, ਉਹਨਾਂ ਨੇ ਸ਼੍ਰੀਮਤੀ ਹਰਕਮਲ ਕੌਰ ADCP headquarter, ਉਹਨਾਂ ਦੇ ਜਿਹੜੇ ਸੁਪਰਵਾਈਜ਼ਰੀ ਅਫਸਰ ਨੇ ਤੇ ਸ਼੍ਰੀ ਮੰਡੇਰ ਸਾਹਿਬ ਸਾਡੇ DCP investigation ਨੇ, ਇਹਨਾਂ ਦੀ ਨਿਗਰਾਨੀ ਹੇਠ ਉਹਨਾਂ ਨੇ ਕੰਮ ਕਰਕੇ ਕਰੀਬ 78 ਮੋਬਾਈਲਸ ਜਿਹੜੇ ਕਿ ਲੋਕਾਂ ਦੇ ਗੁੰਮੇ ਸੀਗੇ ਜਾਂ ਇੱਧਰ ਉੱਧਰ ਹੋਏ ਸੀਗੇ, ਉਹ ਸਾਰੇ ਟਰੇਸ ਕਰਕੇ ਬੜਾ ਵਧੀਆ ਉਹਨੇ ਡੈਡੀਕੇਸ਼ਨ ਨਾਲ, ਮਿਹਨਤ ਨਾਲ ਕੰਮ ਕਰਕੇ ਇੱਕ ਚੰਗਾ ਕੰਮ ਕੀਤਾ ਤੇ ਅੱਜ ਅਸੀਂ ਉਹ ਸਾਰੇ ਜਿਹੜੇ ਮੋਬਾਈਲਸ ਨੇ, ਉਹ ਜਿਨ੍ਹਾਂ ਜਿਨ੍ਹਾਂ ਦੇ ਮੋਬਾਈਲ ਆ, ਉਹਨਾਂ ਨੂੰ ਵਾਪਸ ਹੈਂਡਓਵਰ ਕਰ ਰਹੇ ਹਾਂ ਜੀ। ਕੰਪਲੇਂਟਾਂ ਸਮੇਂ-ਸਮੇਂ ਮੁਤਾਬਕ ਆਉਂਦੀਆਂ ਨੇ, ਗਿਣਤੀ ਵੱਧਦੀ ਰਹਿੰਦੀ ਆ, ਪਰ ਇਹ 78 ਜਿਹੜੇ ਹੈਗੇ ਸੀਗੇ, ਇਹ ਕੰਪੈਰੀਟਿਵਲੀ ਜਿੰਨੇ ਵੀ ਜੋ ਟਰੇਸ ਹੋ ਪਾਏ ਨੇ, ਉਹ ਟਰੇਸ ਕਰਕੇ ਅਸੀਂ ਵਾਪਸ ਕਰ ਰਹੇ ਹਾਂ। ਜਿਹੜੀਆਂ ਬਾਕੀਆਂ ਸ਼ਿਕਾਇਤਾਂ ਨੇ, ਉਹ ਆਲਰੇਡੀ ਦਰਜ ਨੇ, ਉਹਨਾਂ 'ਤੇ ਸਾਡਾ ਜਿਹੜਾ ਸਾਈਬਰ ਵਿੰਗ ਆ। ਇਹ ਚੋਰੀ ਹੋਏ ਸੀ। ਸਾਡਾ ਜਦੋਂ ਤੋਂ ਥਾਣਾ ਸਾਈਬਰ ਸੈੱਲ ਬਣਿਆ, ਉਹਦੇ ਅਸੀਂ ਇੰਡੀਪੈਂਡੈਂਟ SHO ਆ ਜਿਹੜੇ ਇੰਸਪੈਕਟਰ ਰਾਜਵੀਰ ਕੌਰ ਨੇ, ਉਹ ਲਾਏ ਨੇ। ਸਾਈਬਰ ਸੈੱਲ ਦੀਆਂ ਇਨਵੈਸਟੀਗੇਸ਼ਨ ਜਾਂ ਤਫਤੀਸ਼ਾਂ ਨੇ, ਉਹ ਸਾਰਾ ਜਿਹੜਾ ਬਾਕੀ ਦੀ ਪੁਲਿਸਿੰਗ ਨਾਲੋਂ ਡਿਫਰੈਂਟ ਹੋਇਆ। ਉਹਦੇ 'ਚ ਬੜੇ ਟ੍ਰੇਨਡ ਜਿਹੜੇ ਸਾਡੇ ਜਿਹੜੇ ਕਰਮਚਾਰੀ ਜਿਹੜੇ ਕਿ ਇਸ ਕ੍ਰਾਈਮ ਨੂੰ ਡਿਟੈਕਟ ਕਰਨ ਦੇ ਮਾਹਰ ਨੇ, ਉਹਨਾਂ ਨੂੰ ਲਾ ਕੇ ਉਹਨਾਂ ਦੇ ਰਾਹੀਂ ਜਿਹੜੇ ਸਾਰੇ ਸਾਈਬਰ ਸੈੱਲਾਂ ਦੀ ਜਿਹੜੀ ਤਫਤੀਸ਼ ਕੀਤੀ, ਸਾਈਬਰ ਸੈੱਲ ਵੱਲੋਂ ਤਫਤੀਸ਼ ਕੀਤੀ ਗਈ ਆ, ਉਸ ਤਫਤੀਸ਼ ਦੇ ਦੌਰਾਨ ਹੀ ਜਿਹੜੇ ਸਾਰੇ ਇਹ ਜਿਹੜੇ ਸਾਈਬਰ ਜਿਹੜੇ ਮੋਬਾਈਲ ਨੇ, ਇਹ ਸਾਰੇ ਰਿਕਵਰ ਹੋਏ। ਉਹਦੇ ਬਾਰੇ ਵੀ ਲਗਾਤਾਰ ਆ ਜਿਹੜੀ ਉਹ ਇਨਵੈਸਟੀਗੇਸ਼ਨ ਜਾਰੀ ਆ। ਉਹ ਇਨਵੈਸਟੀਗੇਸ਼ਨ ਦੌਰਾਨ ਕਈ ਬੰਦੇ ਆਇਡੈਂਟੀਫਾਈ ਕਰਕੇ, ਉਹਨਾਂ ਦੇ ਪੈਸੇ ਉੱਥੇ ਫਰੀਜ਼ ਕਰਕੇ, ਉਹਨਾਂ ਦੇ ਖਿਲਾਫ ਜੋ ਕਾਨੂੰਨੀ ਕਾਰਵਾਈ ਆ ਕਰਕੇ, ਉਹ ਸਾਰਾ ਜੋ ਪ੍ਰੋਸੀਜਰਲ ਤਰੀਕਾ ਉਹ ਅਖਤਿਆਰ ਕਰਕੇ ਸਾਰੀ ਤਫਤੀਸ਼ ਕੀਤੀ ਜਾਂਦੀ ਆ। ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਇਸ ਜ਼ਰੀਏ ਵੀ ਮੋਬਾਈਲਾਂ 'ਤੇ ਜਿਹੜਾ ਆਪਣਾ ਕੋਈ OTP ਆ ਜਾਂ ਕੋਈ ਹੋਰ ਆ, ਉਹ ਸਾਵਧਾਨੀ ਵਰਤਣੀ ਚਾਹੀਦੀ ਆ। ਲੋਕਾਂ ਘਰਾਂ 'ਚੋਂ ਬੈਠੇ ਆਪਣੇ ਮੋਬਾਈਲਾਂ ਤੋਂ ਅਜਿਹੇ ਸਾਈਬਰ ਕ੍ਰਾਈਮ ਅੱਜ ਕੱਲ੍ਹ ਬਹੁਤ ਐਕਟੀਵੇਟ ਨੇ, ਉਹ ਬਿਨਾਂ ਕਿਸੇ ਵੈਰੀਫਿਕੇਸ਼ਨ ਤੋਂ ਬਿਨਾਂ ਪੈਸੇ ਪਾ ਦਿੰਦੇ ਨੇ ਜਾਂ ਲਾਲਚ ਵੱਸ ਆ ਕੇ ਪੈਸੇ ਪਾ ਦਿੰਦੇ ਨੇ ਵੀ ਇੰਨੇ ਪੈਸੇ ਪਾ ਦਈਏ, ਇੰਨੇ ਦਿੰਦੇ, ਥੋੜ੍ਹਾ ਥੋੜ੍ਹਾ ਚਿਰ ਦਿੰਦੇ ਨੇ, ਮੁੜ ਕੇ ਦੁਬਾਰਾ ਫਿਰ ਉਹ ਸਾਰੇ ਪੈਸੇ ਉਹਨਾਂ ਦੇ ਜਿਹੜੇ ਚਲੇ ਜਾਂਦੇ ਨੇ। ਸੋ ਅਜਿਹੀਆਂ ਜਿਹੜੀਆਂ ਮੋਬਾਈਲ 'ਤੇ ਜਿਹੜੀਆਂ ਹੈਗੀਆਂ ਵਿਦਆਊਟ ਵੈਰੀਫਿਕੇਸ਼ਨ, ਵਿਦਆਊਟ ਆਪਣੀ ਤਸੱਲੀ ਤੋਂ ਬਿਨਾਂ ਇੱਦਾਂ ਦੀ ਨਾ ਕੋਈ ਗੇਮਾਂ ਖੇਡਣੀਆਂ ਚਾਹੀਦੀਆਂ, ਨਾ ਹੀ ਕੋਈ ਅਜਿਹੇ ਬੰਦਿਆਂ ਦੇ ਨਾਲ ਇਨਵੋਲਵ ਹੋਣਾ ਚਾਹੀਦਾ, ਤਾਂ ਕਿ ਜਿਹੜੇ ਕਿ ਕੱਲ੍ਹ ਨੂੰ ਠੱਗੀਆਂ ਮਤਲਬ ਤਰੀਕੇ ਨਾਲ ਸੁਚੇਤ ਰਹਿਣ ਦੀ ਲੋੜ ਆ। ਸੁਚੇਤ ਰਹਿ ਕੇ, ਕਈ ਵਾਰੀ ਬੱਚੇ ਆ ਫੋਨ ਫੜ ਕੇ ਉਹ ਥੋੜ੍ਹਾ ਥੋੜ੍ਹਾ ਉਹ ਕੰਮ ਕਰਦੇ ਰਹਿੰਦੇ ਨੇ ਤੇ ਪਤਾ ਨਹੀਂ ਕਿੰਨੇ ਪੈਸੇ ਉਡਾ ਦਿੰਦੇ ਨੇ। ਸਾਡੇ ਸਿਆਣੇ ਬੰਦੇ ਵੀ ਲਾਲਚ ਵੱਸ ਹੋ ਕੇ ਲੱਗ ਜਾਂਦੇ ਨੇ। ਅਗਲਿਆਂ ਦਾ ਜ਼ਰੀਆ ਜਿਹੜੇ ਉਹ ਕ੍ਰਿਮੀਨਲ ਨੇ, ਉਹਨਾਂ ਨੇ ਕੋਈ ਨਾ ਕੋਈ ਕਿਸੇ ਨਾ ਕਿਸੇ ਤਰੀਕੇ ਨਾਲ ਉਹਨੂੰ ਇਨਵੋਲਵ ਕਰਕੇ ਉਸ ਠੱਗੀ ਮਾਰਨ ਦੀ ਕੋਸ਼ਿਸ਼ ਕਰਨੀ ਆ। ਸੋ ਸਾਨੂੰ ਸੁਚੇਤ ਰਹਿਣਾ ਚਾਹੀਦਾ। ਸਾਡੇ ਕੋਲ ਸ਼ਿਕਾਇਤਾਂ ਆਈਆਂ, ਕੁਛ ਮੋਬਾਈਲ ਇਹ ਵੀ ਆ ਇੱਥੋਂ ਕੋਈ ਚੋਰੀ ਕਰਕੇ ਅਗਾਂਹ ਉਹਨੇ ਦੁਕਾਨ 'ਤੇ ਵੇਚਿਆ, ਦੁਕਾਨ ਤੋਂ ਵੇਚ ਕੇ ਅਗਾਂਹ ਕੋਈ ਦੁਬਈ ਲੈ ਗਿਆ, ਕੋਈ ਬਾਹਰਲੇ ਦੇਸ਼ਾਂ 'ਚ ਲੈ ਗਏ ਕਿ ਅਜਿਹੇ ਨੇ। ਉਹੋ ਜਿਹੇ ਮੋਬਾਈਲ ਵੀ ਆ ਜਿਹੜੇ ਅਸੀਂ ਉੱਥੋਂ ਆਪਣੇ ਜ਼ਰੀਏ ਨਾਲ ਉਹ ਫਿਰ ਵਾਪਸ ਮੰਗਵਾ ਕੇ ਤੇ ਉਹਨਾਂ ਨੂੰ ਅੱਜ ਹੈਂਡਓਵਰ ਕਰ ਰਹੇ।
ਉਹਨਾਂ ਨੂੰ ਪ੍ਰੋਪਰ ਉਹਦੀ ਔਥੈਂਟੀਸਿਟੀ, ਜੇ ਕਿਸੇ ਨੇ ਸੈਕਿੰਡ ਹੈਂਡ ਕੋਈ ਮੋਬਾਈਲ ਵਾਪਸ ਲੈਣਾ, ਉਹਦੇ ਨਾਲ ਉਹਨੂੰ ਬਿੱਲ ਡਿਮਾਂਡ ਕਰਨਾ ਚਾਹੀਦਾ, ਉਹਦਾ ਪ੍ਰੋਪਰ ਜਿਹੜਾ ਉਹਦਾ ਡੱਬਾ ਡਿਮਾਂਡ ਕਰਨਾ ਚਾਹੀਦਾ, ਉਹਦਾ ਮਾਲਕ ਦੀ ਔਥੈਂਟੀਸਿਟੀ ਦੇਖ ਕੇ ਹੀ ਵਾਪਸ ਲੈਣਾ ਚਾਹੀਦਾ। ਖਰੀਦਦਾਰ ਲਈ ਆ, ਜਿਹੜੇ ਦੁਕਾਨਦਾਰ ਉਹਨੂੰ ਉਹ ਤੋਂ ਡਿਮਾਂਡ ਕਰਨਾ ਚਾਹੀਦਾ ਵੀ ਇਹਦਾ ਓਰੀਜਨਲ ਬਿੱਲ ਕਿੱਥੇ ਆ, ਕਿਸੇ ਬਿੱਲ ਦੇ ਅਗੇਂਸਟ ਲਵੇ ਤੇ ਉਹ ਆਪੇ ਦੁਕਾਨਦਾਰ ਦੀ ਜ਼ਿੰਮੇਵਾਰੀ ਹੈ ਉਹਦੇ ਨਾਲ ਪੁਰਾਣਾ ਓਰੀਜਨਲ ਬਿੱਲ ਜਦੋਂ ਉਹਨੇ ਕਿਸੇ ਤੋਂ ਲਿਆ ਹੋਣਾਗਾ, ਉਸ ਬਿੱਲ ਦੀ ਨਾਲ ਕਾਪੀ ਦੇ ਕੇ ਜਾਂ ਕੋਈ ਰਿਕਾਰਡ ਦੇ ਕੇ ਇਸ ਤਰੀਕੇ ਨਾਲ ਮੋਬਾਈਲ ਲੈਣਾ ਚਾਹੀਦਾ।
ਸਰ, ਉਹਦੇ ਤੇ।